ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕੇ ਸੇਵਕ ਜਗ ਮਾਨੈ, ਪਰਤਖ ਗੁਰੂ ਨਿਸਤਾਰੈ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ।
ਪਾਰ ਬ੍ਰਹਮ ਪਰਮੇਸ਼ਰ
ਮਾਇਆ ਮੋਹ ਮਨ ਬੈਠੂਰੈ, ਸੁਧਤਾ ਸੋ ਪ੍ਰੀਤ ਲਗਾਈ।
ਆਪੇ ਕਰਤੇ ਹਾਰਾ।
ਇਕ ਉਤਮ ਪੰਥ
ਚਰਨ ਸੂਰਜ ਸੇਵਕ
ਧੂੜ ਸੇਵਕ ਮੰਗੈ, ਤੇਰੇ ਦਰਸ਼ਨ ਕੋ ਬਲਿਹਾਰਾ।
ਤੂੰ ਆਪ ਕਰਾਏ। ਕਹਾਂ ਬੈਕੁੰਠ ਜੈ ਕੀਰਤਨ ਤੇਰਾ, ਤੂੰ ਆਪੇ ਸ਼ਬਦ ਲਾਏ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ। ਆਪ ਦੇ ਫਤਿਹ ਗੁਰੂ ਕੀ ਪੈਜ, ਪੰਥ ਕੀ ਜੀਤ ਸਾਹਿਬ ਦੀ ਸਹਾਇ, ਖਾਲਸਾ ਜੀ ਕੀ ਗੁਰਦੁਆਰੇ। ਬੋਲੋ ਜੀ, ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾ, ਕੇਸ ਦਾ, ਰਹਿਤ ਦਾ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਅੱਗੇ ਦਰਸ਼ਨੀ ਜਗ੍ਹਾ ਚੌਕੀਆਂ, ਝੰਡੇ ਬੁਗੇ, ਜੁਗੋ ਜੁਗ ਅਟਲ, ਧਰਮ ਕਾ ਜੈਕਾਰ। ਬੋਲੋ ਜੀ, ਬੋਲੋ ਜੀ। ਆਕੇ ਅਕਾਲ ਪੁਰਖ ਵਾਹਿਗੁਰੂ ਆਪਣੇ ਪੁਰਖ ਦੇ ਸਦਾ ਸਹਾਈ ਦਾ ਮਾਨ ਕਰਨਾ ਜੀਓ। ਸ੍ਰੀ ਨਨਕਾਣਾ ਸਾਹਿਬ ਦੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ, ਜਿਨ੍ਹਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਜਿਨ੍ਹਾਂ ਦੇ ਉੱਤੇ ਦਸੋਂ ਦਾ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਧੰਨ ਧੰਨ ਸੱਚੇ ਪਿਤਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਹਜ਼ੂਰ, ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਹੋ ਜੀ ਪੜਿਆ ਹੱਥ ਰੱਖ ਕਰਕੇ ਇਸ ਨਵੀਂ ਇਮਾਰਤ ਦੀ ਸੇਵਾ ਲਈ ਹੈ ਜੀ। ਨਵੀਂ ਇਮਾਰਤ ਸੰਗਤ ਜੀ ਤਿਆਰ ਹੋਈ ਹੈ। ਆਪ ਜੀ ਦੇ ਆਪਣੇ ਮੁਬਾਰਕ ਚਰਨ ਪੌਦਿਆਂ ਤੇ ਦਾਸ ਆਪ ਸੱਚੇ ਪਾਤਸ਼ਾਹ ਜੀ ਗੁਰੂ ਪੰਥ ਖਾਲਸੇ ਦਾ ਪਵਿੱਤਰ ਦਿਹਾੜਾ ਹੈ ਜੀ। ਖਾਲਸੇ ਪੰਥ ਪ੍ਰਬੰਧਕ ਕਮੇਟੀ ਅਤੇ ਸਮੁੱਚੀ ਸਾਧ ਸੰਗਤ ਵੱਲੋਂ ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਕਰਦੇ ਹੋਏ ਨਵੀਂ ਇਮਾਰਤ ਆਪ ਜੀ ਸੇਵਾ ਵਿੱਚ ਅਰਪਣ ਕੀਤੀ ਜਾਂਦੀ ਹੈ। ਗੁਰਸਿੱਖੀ ਦਾਨ ਚੜ੍ਹਦੀ ਕਲਾ ਵਾਲੇ ਜ਼ਰੂਰ ਬਖਸ਼ਣਾ ਜੀ। ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਇਸ ਨਗਰ ਵਿੱਚ ਯੋਗਦਾਨ ਪਾਇਆ ਹੈ, ਚਾਹੇ ਕਿਸੇ ਨੇ ਤਨ ਨਾਲ ਸੇਵਾ ਕੀਤੀ ਹੈ, ਚਾਹੇ ਧਨ ਕਰਕੇ, ਚਾਹੇ ਮਨ ਕਰਕੇ, ਸਭ ਦੀ ਸੇਵਾ ਪਾਏ ਪ੍ਰਵਾਨ ਕਰਨੇ। ਕਰੋ ਕਰੋਨਾ ਦਾ ਗੁਰਸਿੱਖੀ ਦਾਨ ਬਖਸ਼ਣਾ ਜੀ। ਸਭ ਨੂੰ ਆਪਣੇ ਘਰੋਂ ਖੁਸ਼ੀਆਂ ਖੇੜੇ ਬਖਸ਼ ਕਰਕੇ ਨਿਹਾਲ ਕਰਨਾ। ਦਰ ਆਈ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਕੇ ਪ੍ਰਭੂ ਕਰੋਨੇ ਚੱਲਿਆ ਲੇਖੇ ਵਿੱਚ ਲਾਉਣਾ ਜੀ। ਇਸ ਵੇਲੇ ਆਪ ਜੀ ਨੂੰ ਸੁੰਦਰ ਬਾਣੀ ਸਜਾ ਕੇ ਬੈਠਾ ਦੀਆਂ ਆਪ ਅੰਗੀਕਾਰ ਕਰਦੇ ਜੀ। ਬਖਸ਼ਿਆ ਦਾ ਵਿੱਚ ਬਚਨ ਕੜਾਹ ਪ੍ਰਸ਼ਾਦ ਅਤੇ ਆਪੇ ਤਾਬਿਆ ਰਹਿਣ ਦਾ ਬਾਗ ਨੂੰ ਬਖਸ਼ੋ ਜੀ। ਜੈਕਾਰੇ ਮੇਰੇ ਜਿਹਨਾਂ ਵੇਲੇ ਆਪ ਜੀ ਦਾ ਨਾਮ ਜਪਿਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਸਭ ਸਿਮਰਨ ਕੋ ਗੁਰੂ ਗੁਰੂ ਅਰਜਨ ਜੀ ਵਾਰਿਓ ਪ੍ਰਗਟ ਸੁਭਾਗੀ ਜੋ ਕਰ ਗੋਬਿੰਦ ਬੂਝੈ ਗੁਰੂ ਸ਼ਬਦ ਰਾਗ ਕਰੇਗਾ ਖਾਲਸਾ ਕੀ ਰਹਿ ਵਾਰ ਹੋਏ ਸਭ ਮਿਲੇ ਕੱਚੇ ਸ਼ਰਨ ਜੋ ਰਾਗ ਕਰੇਗਾ ਖਾਲਸਾ ਕੀ ਰਹਿ ਵਾਰ ਹੋਏ ਸਭ ਮਿਲੇ ਕੱਚੇ ਸ਼ਰਨ ਜੋ ਬੋਲੇ ਸੋਹਿਆ।
ਡੈਮੇਜ ਹੋਣ ਵਾਲੀ ਸੀ। ਇਸ ਕਰਕੇ ਸਾਡੇ ਪਿੰਡ ਦੇ ਸਾਰੇ ਅ, ਪਤਵੰਤੇ ਸੱਜਣਾਂ ਨੇ, ਹੋਰ ਪਿੰਡ ਵਾਸੀਆਂ ਨੇ ਉਪਰਾਲਾ ਕੀਤਾ ਤੇ ਬਾਹਰ ਐਨ ਆਰ ਆਈ ਭਰਾਵਾਂ ਨੇ ਉਪਰਾਲਾ ਕੀਤਾ, ਤਾਂ ਇਹ ਬਿਲਡਿੰਗ ਜਿਹੜੀ ਆ ਤਿਆਰ ਹੋਈ। ਬਾਕੀ ਜਿਹੜੇ ਸਾਡੇ ਇੱਥੋਂ ਦੇ ਇੰਡਸਟਰੀਅਲ ਵੀਰ ਨੇ, ਉਹਨਾਂ ਨੇ ਵੀ ਬਹੁਤ ਯੋਗਦਾਨ ਪਾਇਆ। ਇਸ ਕਰਕੇ ਅਸੀਂ ਸਾਡਾ ਇਹ ਅ, ਜਿਹੜਾ ਅ, ਇਮਾਰਤ ਦਾ ਕੰਮ ਸਿਰੇ ਚੜ੍ਹਿਆ ਜੀ।
ਤੇ ਅੱਜ ਕਿਹੜੀਆਂ ਕਿਹੜੀਆਂ ਸ਼ਖਸੀਅਤਾਂ ਵੀ ਇੱਥੇ ਪਹੁੰਚੀਆਂ ਨੇ ਜੀ, ਅੱਜ ਗੁਰੂ ਘਰ ਤੋਂ ਜਿਹੜੇ ਆਏ ਨੇ?
ਇਹ ਆਪਣੇ ਅਨੰਦਪੁਰ ਅ, ਅ, ਰੇਰੂ ਸਾਹਿਬ ਗੁਰਦੁਆਰਾ ਤੋਂ ਸੰਤ ਉਹਨਾਂ ਨੂੰ ਮੇਜਰ ਸਿੰਘ ਜੀ ਆਏ ਨੇ ਜੀ। ਹਾਂਜੀ, ਉਹਨਾਂ ਦੇ ਕਾਰ ਸੇਵਾ ਵਾਲੇ, ਉਹਨਾਂ ਦੇ ਵੀ ਬਦੌਲਤ ਸਾਨੂੰ ਕਾਫੀ ਅ, ਉਹਨਾਂ ਨੇ ਸਹਿ- ਸਹਿਯੋਗ ਦਿੱਤਾ ਤੇ ਗੁਰਦੁਆਰੇ ਦੀ ਇਮਾਰਤ ਬਣਾਉਣ ਲਈ ਉਹਨਾਂ ਨੇ ਇਹਨਾਂ ਦਾ ਨੀਂਹ ਪੱਥਰ ਰੱਖਿਆ ਸੀ।
ਐਸਜੀਪੀਸੀ ਤੋਂ ਵੀ ਪਹੁੰਚੇ ਨੇ ਮੈਂਬਰ ਇੱਥੇ, ਹਰਪਾਲ ਸਿੰਘ ਜੱਲਾ ਜੀ।
ਹਰਪਾਲ ਸਿੰਘ ਜੱਲਾ, ਹਾਂਜੀ, ਉਹ ਵੀ ਪਹੁੰਚਿਆ ਜੀ। ਹਾਂਜੀ।
ਤੇ ਕੀ ਅਪੀਲ ਕਰਦੇ ਹੋ ਨਗਰ ਵਾਸੀਆਂ ਨੂੰ?
ਨਗਰ ਨਿਵਾਸੀਆਂ ਨੂੰ ਇਹੀ ਅਪੀਲ ਕਰਦਾ ਵੀ ਅ, ਗੁ- ਗੁਰੂ ਘਰ ਦੇ ਵਿੱਚ ਆਓ, ਅ, ਜਦ- ਜਦੋਂ ਵੀ ਅਸੀਂ ਅ, ਇਹਦਾ ਸੰਗਰਾਂਦ ਦਾ ਦਿਹਾੜਾ ਮਨਾਉਂਦੇ ਹੋ, ਆਪਣੇ ਸਾਰੇ ਆ ਕੇ ਆਪਣੇ ਅ, ਅ, ਬਾਣੀ ਸੁਣੋ ਆ ਕੇ ਤੇ ਆਪਣਾ ਗੁਰੂ ਗੁਰਚਰਨਾਂ ਦੇ ਵਿੱਚ ਆਪਣੇ ਅ, ਬਿਰਾਜੋ ਆ ਕੇ।